ਸਰ, ਕੱਲ ਨੂੰ ਪੰਜਾਬ ਨੈਸ਼ਨਲ ਬੈਂਕ ਵੱਲੋਂ ਮੇਲਾ ਇੱਕ ਹੋਰ ਲਗਾਇਆ ਜਾ ਰਿਹਾ ਹੈ, ਕੀ ਇਹਦਾ ਹੈ ਮੋਟਿਵ?
ਹਾਂਜੀ, ਮੈਂ ਸੰਜੀਵ ਅਗਰਵਾਲ, ਸਰਕਲ ਹੈਡ ਹੁਸ਼ਿਆਰਪੁਰ, ਪੰਜਾਬ ਨੈਸ਼ਨਲ ਬੈਂਕ ਤੋਂ। ਕੱਲ ਨੂੰ ਅਸੀਂ ਰਿਣ ਮੁਕਤੀ ਸ਼ਿਵਰ ਲਗਾ ਰਹੇ ਹਾਂ 7 ਮਾਰਚ ਨੂੰ, ਤੇ ਜਿਹੜੀ ਸਾਡੀ ਇੰਪਰੂਵਮੈਂਟ ਟਰਸਟ ਦੀ ਬਿਲਡਿੰਗ ਹੈ, ਉਹਦੇ ਨੀਚੇ ਲੱਗ ਰਿਹਾ। ਜਿਵੇਂ ਪਹਿਲਾਂ ਵੀ ਅਸੀਂ ਦੋ ਮੇਲੇ ਲਗਾਏ, 7 ਤੇ 8 ਫਰਵਰੀ ਨੂੰ ਅਸੀਂ ਹੋਮ ਲੋਨ ਦਾ ਮੇਲਾ ਲਗਾਇਆ ਤੇ 13 ਤਰੀਕ ਨੂੰ ਅਸੀਂ ਲਗਾਇਆ ਐਮਐਸਐਮਈ ਦਾ ਮੇਲਾ। ਉਸੇ ਤਰੀਕੇ ਨਾਲ ਅਸੀਂ ਇਹ ਹੁਣ ਰਿਣ ਮੁਕਤੀ ਸ਼ਿਵਰ ਲਗਾ ਰਹੇ ਹਾਂ। ਇਹਦਾ ਉਦੇਸ਼ ਇਹ ਹੈ ਵੀ ਜਿਹੜੇ ਵੀ ਸਾਡੇ ਕਸਟਮਰ ਕਿਸੇ ਵੀ ਕਾਰਨ, ਚਾਹੇ ਬਿਜ਼ਨਸ ਫੇਲਿਅਰ ਕਾਰਨ ਜਾਂ ਕੋਈ ਹੋਰ ਚੀਜ਼ਾਂ ਕਾਰਨ ਬੈਂਕ ਦੇ ਪੈਸੇ ਨਹੀਂ ਦੇ ਸਕੇ, ਉਹਨਾਂ ਨੂੰ ਅਸੀਂ ਇੱਥੇ ਬੈਠ ਕੇ ਮੇਲੇ 'ਚ ਉਹਨਾਂ ਦੀ ਪ੍ਰੋਬਲਮ ਨੂੰ ਸੁਣਾਂਗੇ, ਸਮਝਾਂਗੇ ਤੇ ਜਿੰਨੀ ਕੁ ਅਸੀਂ ਛੂਟ ਦੇ ਸਕਦੇ ਹੋਏ, ਉਹ ਛੂਟ ਦੇ ਕੇ ਉਹਨਾਂ ਦੇ ਜਿਹੜੇ ਪੁਰਾਣੇ ਖਾਤੇ ਨੇ, ਜਿਹੜੇ ਖਰਾਬ ਖਾਤੇ ਨੇ, ਉਹਨਾਂ ਦਾ ਔਨ ਸਪੋਟ ਨਿਪਟਾਰਾ ਕਰਾਂਗੇ। ਤੇ ਇਹਦੇ ਲਈ ਸਾਡੀ ਹੈੱਡ ਆਫਿਸ ਤੋਂ ਵੀ ਟੀਮ ਆ ਰਹੀ ਹੈ ਤੇ ਮੇਰੇ ਦਫ਼ਤਰ ਦੇ ਵੀ ਹੋਣਗੇ, ਮੈਂ ਵੀ ਹੋਊਂਗਾ। ਤੇ ਮੇਰੀ ਹੁਸ਼ਿਆਰਪੁਰ ਵਾਸੀਆਂ ਨੂੰ, ਪੂਰੇ ਡਿਸਟ੍ਰਿਕਟ ਦੇ ਜਿਹੜੇ ਵੀ ਕਸਟਮਰ ਜਿਨ੍ਹਾਂ ਦੇ ਖਾਤੇ ਕਿਸੇ ਵੀ ਕਾਰਨ ਖਰਾਬ ਹੋ ਗਏ, ਤੇ ਉਹ ਇੱਥੇ ਆਉਣ ਤੇ ਉਹਨਾਂ ਨੂੰ ਔਨ ਸਪੋਟ ਅਸੀਂ ਪੈਸੇ ਲੈ ਕੇ ਐਨਓਸੀ ਦੇਵਾਂਗੇ ਤੇ ਉਹਨਾਂ ਦੇ ਖਾਤਿਆਂ ਦਾ ਨਿਪਟਾਰਾ ਕਰ ਦਾਂਗੇ।
ਸਰ, ਟਾਈਮਿੰਗ ਕੀ ਹੋਊਗੀ ਜੀ?
ਇਹ ਸਵੇਰ ਅਸੀਂ 10 ਵਜੇ ਮੇਲਾ ਸਟਾਰਟ ਕਰ ਦਾਂਗੇ, 5 ਵਜੇ ਤੱਕ ਚੱਲੂਗਾ। ਜੇ ਕਸਟਮਰ 5 ਵਜੇ ਤੱਕ ਵੀ ਹੋਰ ਜ਼ਿਆਦਾ ਹੋਏ, ਨਿਪਟਾਰਾ ਨਹੀਂ ਹੋਇਆ, ਇਹ ਕਿਸੇ ਵੀ ਟਾਈਮ ਤੱਕ ਅਸੀਂ ਚਲਾ ਸਕਦੇ ਹਾਂ।
ਸਰ, ਮੇਲਾ ਇੱਕ ਦਿਨ ਦਾ ਰਹੂਗਾ ਜੀ?
ਇਹ ਮੇਲਾ ਇੱਕ ਦਿਨ ਦਾ ਰਹੂਗਾ। ਠੀਕ ਹੈ ਜੀ, thank you.